31 ਇੰਚ ਅਸੀਂ ਤਿਆਰ ਰੱਖ ਲੈਣਾ ਵਾ। ਇੱਧਰੋਂ ਅਸੀਂ 12 ਇੰਚ ਤਿਆਰ ਰੱਖਿਆ ਵਾ। ਇਹ ਸਾਡਾ ਪਹੁੰਚ ਕਰਾਂਗੇ। ਬੈਲਟ ਕਟਿੰਗ ਕਰਾਂਗੇ। ਬੈਲਟ ਹੈਗੀ ਹੈ ਸਾਡੀ 25 ਇੰਚ। ਇੱਧਰੋਂ ਅਸੀਂ 7 ਇੰਚ ਤਿਆਰ ਰੱਖੀ ਹੈ। ਦੱਸਦੇ ਹਾਂ, ਪਹੁੰਚਾ ਸਾਡਾ ਹੈਗਾ ਆ 31 ਇੰਚ। ਇੱਥੇ ਜਿਹੜਾ ਸਾਡਾ ਆਸਣ ਆ ਉਹ ਨਹੀਂ ਬਚਦਾ। ਇਹ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਆਸਣ ਜਿਹੜਾ ਹੈ ਉਹ ਕਿਸ ਤਰ੍ਹਾਂ ਪਾਉਣਾ ਹੈ। ਇੱਧਰੋਂ 31 ਇੰਚ ਦੀ ਨਿਸ਼ਾਨੀ ਲਾ ਕੇ ਤੇ ਆਪਾਂ 3 ਇੰਚ ਜਿਹੜਾ ਆ ਕੁੰਦਾ ਪਾਉਣਾ ਵਾ, ਇੱਥੋਂ ਨਿਸ਼ਾਨੀ ਲਾਉਣੀ ਹੈ। ਫਿਰ ਅਸੀਂ ਦੂਜੀ ਸਾਈਡ ਤੋਂ ਨਿਸ਼ਾਨੀ ਲਾਉਣੀ ਆ। ਹੁਣ ਅਸੀਂ ਦੂਜੀ ਸਾਈਡ ਤੋਂ ਵੀ ਇਸੇ ਤਰ੍ਹਾਂ ਹੀ 31 ਇੰਚ ਦਾ ਨਿਸ਼ਾਨੀ ਲਾਵਾਂਗੇ ਤੇ ਇੱਧਰੋਂ 3 ਇੰਚ ਅਸੀਂ। ਹੁਣ ਅਸੀਂ ਆਹ ਜਿਹੜੇ ਦੋਵੇਂ ਨਿਸ਼ਾਨ ਆ, ਇਹ ਆਪਸ ਦੇ ਵਿੱਚ ਮਿਲਾ ਦਾਂਗੇ। ਆਹ ਜਿਹੜੇ ਨਿਸ਼ਾਨ ਆ, ਇਹ ਅਸੀਂ ਆਪਸ ਦੇ ਵਿੱਚ ਏਦਾਂ ਕਰਕੇ ਮਿਲਾ ਦੇਣੇ ਆ। ਹੁਣ ਅਸੀਂ ਇਹਦੇ ਵਿੱਚੋਂ ਹੀ ਆਸਣ ਜਿਹੜਾ ਹੈ ਉਹ ਕੱਢਣਾ ਵਾ ਤੇ ਆਪਾਂ ਆਸਣ ਰੱਖਣਾ ਵਾ 9.5 ਇੰਚ ਤੇ ਆਪਾਂ ਇਸ ਸਾਈਡ ਤੇ ਇਸ ਤਰ੍ਹਾਂ ਕਰਕੇ 9.5 ਇੰਚ ਤੇ ਨਿਸ਼ਾਨੀ ਲਾ ਦਾਂਗੇ। ਹੁਣ ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਵੀ 9.5 ਇੰਚ ਤੇ ਨਿਸ਼ਾਨੀ ਲਾਵਾਂਗੇ। ਹੁਣ ਅਸੀਂ ਇਹਨੂੰ ਕਟਿੰਗ ਕਰ ਦਾਂਗੇ।